ਚਲੋ ਅੱਜ ਕੋਈ ਬੰਦਾ ਤਾਂ ਆਇਆ ਕੰਮ ਪਰ। ਹੈ ਤਾਂ ਮੈਂ ਮੈਂ ਕਿਹਾ ਅੱਜ ਕੋਈ ਬੰਦਾ ਤਾਂ ਕੰਮ ਪਰ ਆਇਆ।
ਹਾਂਜੀ ਵੀਰ, ਚੱਲ ਜਾਣ ਆਉਣਾ ਉਹਦਾ ਸੀ ਲਾਹਾ ਲੈ ਲਈਏ ਮੀਂਹ ਦਾ।
ਹੈਂ
ਮੈਂ ਕਿਹਾ
ਨਾ ਮੀਂਹ 'ਚ ਤਾਂ ਤੂੰ ਕੰਮ ਕਰਦਾ ਨਹੀਂ ਹੈਗਾ।
ਨਾ, ਹੂੰ ਟਾਈਮ ਨਹੀਂ ਨਿਕਲਦਾ।
ਹਾਂ, ਹੁਣ ਕਿਆ ਪ੍ਰੋਸੈਸ ਇਹਦਾ, ਕਿੱਦਾਂ ਕਰੂੰਗਾ ਸਾਰਾ ਕੁਝ, ਕਿੱਦਾਂ ਸੋਚਿਆ ਮੈਨੂੰ ਦੱਸ ਮਾੜਾ, ਸਮਝਾ ਮਾੜਾ ਜਿਹਾ ਇਹ।
ਟੀ ਲਿਆ ਕੇ ਬਸ ਸਿੱਧਾ ਉਹ ਸਿੱਧਾ ਭੰਨ ਕੇ ਇਹਨੂੰ ਸਿੱਧਾ ਸਿੱਧਾ ਭੰਨ ਕੇ ਇੱਥੇ ਖਾਨਾ ਰੱਖ ਦੇਣਾ, ਸਿੱਧਾ ਟੇਪਰ 'ਚ ਪਾ ਦੇਣਾ।
ਹੈਂ ਕਿਆ ਹਾਲ ਆ ਬਾਈ? ਨਹੀਂ ਕਿੱਦਾਂ ਫਿਰ ਵੀ? ਹਾਂ ਹੂੰ
ਬਾਕੀ ਟਾਇਲ ਵਾਲਾ ਬਣਾਉਂਗਾ ਉੱਪਰ ਤੇ ਫੁੱਲ ਬੂਟੀਆਂ।
ਕਿੱਥੇ ਤੱਕ, ਇੱਥੇ ਤੱਕ ਕਿੱਥੇ ਤੱਕ ਲੈ ਕੇ ਆਉਂਗਾ ਅੱਗੇ? ਹਾਂ
ਨਾ, ਇੱਥੇ ਤੱਕ ਵੀ ਨਹੀਂ, ਇੱਥੇ ਮਾਰਨਾ ਲਿਆ ਕੇ ਬਾਬਰੇ ਆ ਨੌ ਇੰਚ ਕੰਧੇ ਲੈਣੀ ਆ ਆਪਾਂ ਨੇ, ਕਵਰ ਕਰਨੀ ਆ ਬਸ।
ਅੱਛਾ, ਹੂੰ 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 ਨਾ ਇੱਥੇ ਫਿਰ ਆਹ ਸਲੇਪਾਂ ਬਣਾਉਂਗੇ ਵਿੱਚ ਕਿ?
ਸਲੈਪਾ ਚੱਕ ਦੇਣੀ ਆ ਸਿੱਧਾ ਉਹੀ ਫੱਟੇ ਲਾ ਕੇ ਮੈਂ ਕਰ ਦੇਣਾ ਇਹਦਾ ਜੁਗਾੜ।
ਹਾਂ
ਗੱਬੇ ਨਾਲ ਲੱਗਣਾ ਛੱਡ ਦੇ।
ਆਹ ਚ ਇੰਨਾ ਖਾਨਾ ਛੱਡ ਦੇਣਾ ਤੇਰਾ ਕਿ ਮੈਂ ਉਹ ਬਣਾਏ ਆ ਐਂਗਲ ਜੇ।
ਹਾਂ ਯਾਰ ਮੈਂ ਤਾਂ ਐਂ ਕਹਿੰਦਾ ਤਾ, ਦੇਖ ਜੇ ਕਰਨਾ ਹੀ ਹੈ ਇਹਨੂੰ ਅਲੱਗ ਚੱਕ ਲੈ ਇੱਥੇ ਤੇ, ਆਹ ਆਹ ਚੀਜ਼ ਜਿਹੜੀ ਇੱਥੇ ਤੇ ਨਾ ਇੰਨੀ ਚੀਜ਼ ਅਲੱਗ ਕਰ ਲੈ, ਪਹਿਲਾਂ ਬਣਾ ਲੈ ਜਿਹੜੀ ਇਹਦੇ ਪਰ ਫੱਟੇ ਪਾ ਦੇ, ਅਸੀਂ ਇੰਨਾ ਕੁ ਆਪਣਾ ਉਹ ਪੱਕਾ ਉਹ ਲਾ ਲਾਂਗੇ ਫਰਸ਼।
ਹੂੰ ਹੂੰ ਅੱਛਾ ਹੂੰ ਹੂੰ
ਜੇ ਸਾਰਾ ਕੱਲ੍ਹ ਨੂੰ ਨਾਲਾ ਨੂਲਾ ਤੋੜਨਾ ਪਏਗਾ ਸਾਰਾ, ਫਿਰ ਤੇਰਾ ਸਾਰੇ ਟੁੱਟਣਾ ਉਹ ਸਿਰੇ ਤੇ ਲੈ ਕੇ ਸਿਰੇ ਤੱਕ।
ਫਿਰ ਤੇਰਾ ਐਂਗਲ ਬਣੂਗਾ, ਇਹ ਬਿੰਦ ਨੂੰ ਬੁਲਾਉਣਾ ਪੈਣਾ ਐਂਗਲ ਦਾ।
ਹਾਂ ਕਿਹੜਾ? ਮੈਂ ਤਾਂ ਐਂ ਸੋਚਦਾ ਵੀ ਕੱਲ੍ਹ ਨੂੰ ਜੋ ਨਾਲਾ ਨੂਲਾ ਪੱਟਦੇ ਫਿਰ ਸਾਡਾ ਇੱਧਰਲਾ ਪਾਸਾ ਤਾਂ ਬਚਿਆ ਰਹੂਗਾ, ਨਹੀਂ ਤੇਰਾ ਸਾਰਾ ਹੀ ਟੁੱਟਣਾ ਉਹ।
ਉਹ ਤਾਂ ਹੈ ਫਿਰ
ਇਹ ਦੇਖ ਲੈ ਮਾੜਾ ਜਿਹਾ, ਇਹ ਵਿਚਾਰ ਕਰ ਲੈ।
ਫਿਰ ਐਂਗਲ ਹੀ ਤੇਰਾ ਉਰੇ ਉਹੀ ਪਾਉਂਗਾ, ਫਿਰ ਚੈਨਲ ਬਣ ਕੇ ਪਾਉਂਗੇ।
ਹੂੰ ਜੇ ਜਾਂ ਬਣਾ ਦੇ ਫਿਰ ਐਂ ਕਰਦਾ ਮੈਂ ਕਿਹਾ ਫਿਰ ਇੰਨਾ ਪੱਕਾ ਨਹੀਂ ਕਰਨਾ, ਕੱਚੇ ਹੀ ਰਹਿਣ ਦੇਣਾ। ਇੱਥੇ ਟਾਇਲ ਨਹੀਂ ਲੱਗਣੀ ਇਹਦੇ ਪਰ ਮੂਹਰੇ।
ਉਹ ਟਾਇਲ ਨਹੀਂ ਲੱਗਣੀ
ਇੱਥੇ ਤੇ ਬਾਅਦ ਇੱਥੇ ਤੱਕ ਟਾਇਲ ਲੱਗ ਜੂਗੀ ਆਪਣੀ, ਇਹਦੇ ਗੇਟ ਤੱਕ ਆਹ।
ਹਾਂ, ਮੂਹਰੇ ਲਾਲ ਲਾਈਟ ਉਹ ਇੱਥੇ ਤੱਕ ਕਰਾ ਲਈ ਤੂੰ ਭਾਵੇਂ ਇੱਥੇ ਤੱਕ, ਇੱਥੇ ਤੱਕ ਟਾਇਲ ਵਾਲਾ।
ਹਾਂ ਆਹ ਗੇਟ। ਹਾਂ ਹਾਂ
ਉਹ ਤੇ ਬਾਅਦ ਅੱਗੇ ਦੂਈਆਂ ਆਉਂਦੀਆਂ ਛੋਟੀਆਂ ਦਾਣੇ ਜਿਹੀ ਵਾਲੀਆਂ, ਉਹ ਲਾ ਲਈ, ਉਹ ਸਸਤੀ ਵੀ ਪੈਂਦੀ ਆ।
ਹਾਂ ਚਲ ਐਂ ਕਰ ਲੈਂਦੇ ਫਿਰ।
ਇੱਥੇ ਤੱਕ ਤੂੰ ਆਪਣੀ ਆਹ ਟਾਇਲ ਰੱਖ, ਇੱਥੇ ਅੱਗੇ ਦੂਈ ਲਾ ਲਈ।
ਹਾਂ ਚਲੋ ਦੇਖਦੇ ਹਾਂ, ਕਰ ਦੇਖ ਕਰ, ਕਰ ਪੱਟ ਬਣਾ ਜਾ, ਕਰ ਸ਼ੁਰੂ ਕਰ।
ਹਿਲਟੀ ਲੈ ਕੇ ਆਉਣੇ ਪੈਣੀ ਆ ਮੈਨੂੰ, ਪੰਜ ਰੁਪਈਆ ਵੀ ਤਾਂ ਹੀ ਆਉਣਾ ਸੀ।
ਤੇ ਅੱਜ ਹੈਂ
ਹਿਲਟੀ ਲੈ ਕੇ ਆਉਣੇ ਪੈਣੀ ਆ। ਰੀਕੇ ਨੂੰ ਕਰਿਆ ਤਾਂ ਉਹ ਕਹਿੰਦਾ ਚੰਗੋਰ ਪਈ ਆ ਮੇਰੀ।
ਚੱਕ ਲਿਆ ਫਿਰ ਜਾ ਕੇ।
ਹੁਣ ਉੱਤੇ ਗੋਪੀ ਦੇ ਲੈ ਕੇ ਆਉਂਦਾ ਬਾਮੇ ਕੋਲ ਦੇ ਚੱਕ ਕੇ।
ਲਾਈਟ ਦਾ ਕੁਝ ਨਹੀਂ ਪਤਾ ਹੈਗਾ, ਕਿਆ ਭੰਨਣਾ ਹੁਣ?
ਆਹੀ ਭੰਨ ਆਉਣਾ ਥੋੜਾ ਥੋੜਾ।
ਹਾਂ
ਇੱਕ ਆਹ ਚੀਜ਼ ਭੰਨਣੀ ਆਪਾਂ ਨੇ ਉਰੇ ਦੇ, ਕਿਹੜੀ ਐਂਗਲ ਨੂੰ ਰੱਖਣੀ ਆ।
ਅੱਛਾ,
ਐਂਗਲ ਵੀ ਮੰਗਾ ਲਓ।
ਐਂਗਲ ਫੋਨ ਨਹੀਂ ਚੱਕਦਾ ਹੈਗਾ।
ਹੂੰ ਘਰ ਜਾ ਆਉਂਦੇ ਆ, ਘਰੇ ਆਉਣਾ ਇਹਦੇ ਕਿੱਥੇ ਨਿਕਲ ਗਿਆ ਆਉਣਾ ਰੋਪੜ ਅੱਜ ਸਾਜਰੇ।
ਅੱਜ ਸਾਡੇ ਨਾ ਤਾਂ ਟਾਈਲਾਂ ਵਾਲਾ ਆਇਆ ਬੰਦਾ, ਨਾ ਉਹ ਆਏ ਬੰਦੇ, ਕਹਿੰਦੇ ਲਾਈਟ ਆ ਗਈ। ਹੁਣ ਮੈਂ ਉਹਨਾਂ ਨੂੰ ਫੋਨ ਕਰਿਆ, ਫੋਨ ਚੱਕਦੇ ਨਹੀਂ ਹੈਗੇ। ਵੀ ਇਹ ਬੰਦੇ ਆ ਜਾਣ ਸਾਡੇ, ਫਿਰ ਅਗਲਾ ਕੰਮ ਕਰੀਏ।
ਚੁੰਗੀ ਦਾ ਕਿਆ ਵਿਚਾਰ ਬਣਿਆ, ਚੱਕਣੇ ਪੈਣੀ ਆ।
ਹੁਣ ਅਸੀਂ ਝੁੰਗੀ ਤਾਂ ਦੇਖਦੇ ਹਾਂ ਹਲੇ, ਜਿਹੜੀ ਉੱਪਰ ਝੁੰਗੀ ਪਈ ਹੋਈ ਹੈ, ਇਹ ਦੇਖਦੇ ਹਾਂ ਹਲੇ ਹਲੇ। ਤੂੰ ਪਹਿਲਾਂ ਆਹ ਕਰ ਸਾਡਾ ਜੁਗਾੜ ਫਿੱਟ।
ਇਹ ਤਾਂ ਕਰ ਲੂੰਗਾ, ਹਿਲਟੀ ਚੱਕ ਲਿਆ ਮੈਂ।
ਹਾਂ
ਮੈਨੂੰ ਲੱਗਦਾ ਮੈਂ ਪਈ ਹੋਣੀ, ਮੈਨੂੰ ਤਾਂ ਨੇ ਕਿਹਾ ਵੀ ਮੈਂ ਹਿਲਟੀ ਦੇਖ ਲੈ।
ਤੂੰਬਾ ਫੋਨ 'ਤੇ ਗੱਲ ਹੋਈ ਆ ਆਪਣੀ।
ਚੱਲ ਮੈਂ ਕਰਦਾ ਫੋਨ ਹੁਣ ਸਾਰੇ ਬੰਦਿਆਂ ਨੂੰ। ਤੇ ਅੱਜ ਗੇਟ ਦੇ ਦਰਵਾਜ਼ੇ ਦਾ ਮੂਹਰੇ ਜਾਂ ਹਿਲਟੀ ਚੱਕ ਲਾ ਤੂੰ ਜਾ ਕੇ, ਭੱਜ ਕੇ ਜਾ ਕੇ ਜਦ ਤੱਕ ਤੇ ਮੂਹਰਲੇ ਗੇਟ ਦਾ ਕਰੀਏ।
ਜਾਂ ਮੈਂ ਹਿਲਟੀ ਚੱਕ ਲਿਆ ਮਾਂ ਫਿਰ।
ਮੈਂ ਉਹਨੂੰ ਕਰਦਾ ਫੋਨ ਪਹਿਲਾਂ ਬੰਦੇ ਨੂੰ ਵੀ ਆ ਤੂੰ ਪਹਿਲਾਂ ਕੰਮ ਕਰ। ਹੈਂ, ਮੈਂ ਅੱਜ ਮੋਟਰ ਪਰ ਵੀ ਨਹੀਂ ਗਿਆ ਹੈਗਾ, ਮੋਟਰ ਪਰ ਵੀ ਗੇੜਾ ਮਾਰ ਕੇ ਆਵਾਂ। ਮੋਟਰ ਪਰ ਚੱਲਦੇ ਪਹਿਲਾਂ, ਮੋਟਰ ਪਰ ਦੇਖ ਕੇ ਆਉਂਦੇ ਆ ਕਿਆ ਹਿਸਾਬ ਕਿਤਾਬ ਉੱਥੇ। ਜਦ ਮੋਟਰ ਤੇ ਮੇਲੇ ਲੱਗਦੇ ਨੇ ਤੇ ਫਿਰ ਐਦਾਂ ਹੀ ਲੱਗਦੇ ਆ। ਇੱਕ ਬੰਦਾ, ਦੋ ਬੰਦਾ, ਤਿੰਨ ਬੰਦਾ ਇੱਧਰ ਖੜਾ, ਚਾਰ ਹੋਰ ਆ ਰਹੇ ਹਲੇ।
ਅਜੇ ਚਾਰ ਆ ਰਹੇ ਆ ਰਹੇ ਆ ਰਹੇ।
ਮਾ ਫਿਰ ਤਾਂ ਬਈ ਮੇਲੇ ਦੇ ਉੱਪਰ ਕਿਆ ਕਹਿੰਦੇ ਉਹੀ ਹੋ ਗਿਆ,
ਮਹਾ ਕੁੰਭ ਹੋ ਗਿਆ।
ਮਾਂ ਕੁੰਭੇ ਹੋ ਗਿਆ।
ਤਰਨਵੀਰ ਕਿੱਧਰ ਗਿਆ? ਆ ਰਿਹਾ।
ਲੈ ਵੀ ਕੱਲ ਅਸੀਂ ਇੱਥੇ ਗਡਾਈ ਕਰੀ, ਚੂਹਿਆਂ ਨੇ ਬਹੁਤ ਤੰਗ ਕਰਿਆ ਹੋਇਆ, ਮਿੱਟੀ ਕੱਢੀ ਪਈ ਇੱਥੇ ਤੇ ਆ ਪੂਰੀ ਗਡਾਈ ਕਰਤੀ ਇਹਦੀ। ਹੁਣ ਥੋੜ੍ਹਾ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਨਾ ਮਾਲ ਪੱਤਾ ਪਾ ਦੇ ਇਹਦੇ ਵਿੱਚ ਤੇ ਦੇਖਦਾ ਹੁਣ ਫਿਰ ਕੀੜੇ ਜਿਹਾ ਉੱਠਿਆ ਵੀਡੀਓ ਬਣਾਉਣ ਦਾ, ਫਿਰ ਕੀੜਾ ਉੱਠਿਆ।
ਸੌ ਵਾਧੇ ਹੀ ਵਾਲੇ ਤੈਨੂੰ ਤਰਨਵੀਰ ਦੇ। ਹਾਂ ਪੂਰਾ
ਅੱਛਾ ਚਲੋ ਸ਼ੁਕਰ ਹੈ, ਇਹ ਕੀੜਾ ਕਦੇ ਕਦੇ ਉੱਠਦਾ ਇਹਦੇ। ਸਾਡਾ ਇੱਕ ਤਰਨਵੀਰ ਸਿੰਘ ਤੰਨਾ ਰੀਲਰ, ਉਹਦਾ ਇੱਕ ਮੇਨ ਆਰਟਿਸਟ ਆ ਖੜਾ, ਮੇਨ ਕਰੈਕਟਰ। ਕੋਈ ਰਿਐਕਸ਼ਨ ਕਰਕੇ ਦਿਖਾ ਦੇ ਚਿਹਰੇ ਦਾ।
ਤੇਰੇ ਕੋਲ ਟਾਈਮ ਰੱਖਿਆ ਹੋਣਾ ਹੈ।
ਹੈ ਆਹ ਕਾ ਚੱਕਰ ਆ ਬਈ, ਆਹ ਕੌਣ ਰੱਖ ਗਿਆ ਇੱਥੇ? ਸੁੱਖ ਹੈ, ਇਹ ਕੌਣ ਛੱਡ ਗਿਆ ਪਾਣੀ ਦੀ ਭਰੀ ਹੋਈ? ਲੈ ਹੁਣ ਬਾਗਬਾਨੀ ਜੇ ਆਪਕੀ ਹੈ ਜੇ ਕੇਟਲੀ क्यों रखा इधर? क्यों रखा, क्यों रखा इधर? फिर कीमती पानी है। अच्छा कितना कीमती पानी? सौ रुपए किलो है, सौ रुपए लीटर है। मुझे दे दो दो लीटर यार पानी। ਲੈ ਵੀ ਮੋਟਰ ਪਰ ਆਏ ਆਪਣੇ ਹੁਣ ਉਹ ਅੰਗੂਰ ਲੱਗੇ ਹੋਏ ਨੇ। ਹੁਣ ਜਾ ਕੇ ਘਰਾਂ ਜਾ ਕੇ ਦੇਖਦੇ ਫਿਰ ਕੰਮ ਕਾਰ। ਦੱਸੋ ਗੱਲਬਾਤ, ਕਿਆ ਗੱਲਬਾਤ ਹੈ, ਕਿਆ ਕੁਛ ਹੈ? ਸਾਡਾ ਡਾਇਰੈਕਟਰ, ਕੈਮਰਾਮੈਨ, ਸਾਰੇ ਬੰਦੇ ਪਹੁੰਚ ਚੁੱਕੇ ਆ। ਪਹਿਲਾਂ ਸਟੋਰੀ ਦੱਸੋ ਕਿਆ ਹੈ।
ਬਹੁਤ ਦੇਰ ਬਾਅਦ ਆਮਦ ਹੋਈ ਆ।
ਨਾ ਨਾ ਹਾਸੀ ਦਾ ਮੜੇ ਹਾਸੀ ਦਾ ਆਵੇ, ਕਿਆ ਗੱਲ ਹੈ?
ਆਮਦ ਨਹੀਂ ਲਿਖੀ ਲਿਖਾਈ ਬਰਾਮਦ ਹੋਈ।
ਓ ਤੰਨੇ ਹਾਸੀ ਦਾ ਮੜੀ ਦੱਸਦਾ ਸੀ ਕਿਆ ਸਟੋਰੀ ਹੈ।
ਹਾਂ, ਇਹ ਤਾਂ ਫਾਇਦਾ ਹੋ ਹੋ ਜਾਣਾ ਫਿਰ ਤਾਂ।
ਲੈ ਉਹ ਤਾਂ ਕੱਲ ਨੂੰ ਪੈਣੀ ਤੇਰੀ, ਤਾਂ ਅੱਜ ਪੈ ਜਾਣੀ। ਕਿਆ ਸਟੋਰੀ ਹੈ?
ਇਹ ਬੈਠਾ ਉਦਾਸ ਹੋਈ ਸੁੱਖਾ।
ਸੁੱਖਾ ਉਦਾਸ ਹੋਈ ਬੈਠਾ,
ਇਹਦੇ ਕੋਲ ਆਉਣਾ, ਮੈਂ ਕਿਹਾ ਕਿਆ ਹੋ ਗਿਆ? ਇਹਨੇ ਕਹਿਣਾ ਮੇਰੇ ਦਾਦਾ ਜੀ ਪੂਰੇ ਹੋ ਗਏ।
ਦਾਦਾ ਜੀ ਪੂਰੇ ਹੋ ਗਏ। ਅੱਛਾ
ਮੈਂ ਕਹਿਣਾ ਕਿਆ ਗੱਲ ਕਿਵੇਂ ਹੋਈ, ਕਿਆ ਗੱਲ ਹੋ ਗਈ? ਕਿਹਾ ਕੱਲ ਦੀ ਗੱਲ ਆ, ਦਾਦਾ ਜੀ ਕਹਿੰਦੇ ਅੱਜ ਦਾਰੂ ਪੀਣ ਦਾ ਮੂਡ ਆ, ਬੋਤਲ ਲਿਆਏ।
ਹਾਂ।
ਸੁੱਖ ਨਾਲ ਘਰ ਚ ਚਿਕਨ ਵੀ ਬਣਿਆ ਹੋਇਆ ਤਾਂ।
ਅੱਛਾ।
ਮੈਂ ਦਾਦਾ ਜੀ ਨੂੰ ਚਿਕਨ ਦੀ ਕੌਲੀ ਲਿਆ ਕੇ ਦੇ ਦਿੱਤੀ, ਨਾਲ ਦੋ ਖੀਰੇ ਦੇ ਉਹ ਲਿਆ ਕੇ ਦੇਤੀ।
ਹਾਂ। ਹਾਂ। ਅੱਛਾ।
ਦਾਦਾ ਜੀ ਨੇ ਇੱਕ ਪੈਗ ਲਾਇਆ, ਇੱਕ ਪੈਗ ਲਾਉਂਦੀ ਸਾਰੇ ਛੁੱਟੀ ਹੋ ਗਈ।
ਹਾਂ। ਅੱਛਾ।
ਮੈਂ ਕਹਿਣਾ ਅੱਛਾ, ਉਹ ਗਲਤ ਗੱਲ ਹੋ ਗਈ ਭੈਣ ਚੋ। ਅੱਛਾ, ਕੀ ਗੱਲ ਪੁੱਛਾਂ? ਉਹਨਾਂ ਕਹਿੰਦਾ ਪੁੱਛ। ਮੈਂ ਕਿਹਾ ਚੱਲ ਰਹਿਣ ਛੱਡ, ਚੱਲ ਪੁੱਛ ਤਾਂ ਚੱਲ। ਉਹ ਫਿਰ ਜੇ ਇੱਕੋ ਪੈਗ ਲਾਇਆ ਤਾਂ ਬਾਕੀ ਦੇ ਬਚੀ ਵੀ ਹੋਣੀ ਆ, ਉਹ ਤਾਂ ਦੇ ਦੇ ਫਿਰ।
ਜਾਂ ਚੱਲੀਏ ਜਾਂ ਚੱਲੀਏ।
ਹੱਸ ਲਈ ਹੁਣ ਫਿਰ ਪਰ
ਉਹਦੀ ਬਾਤੀ ਬਚੀ ਵੀ, ਉਹ ਤਾਂ ਫਿਰ।
ਗਾਲ ਦੇ ਵਿੱਚ ਕਿਦਾਂ।
ਚਲੋ ਫਿਰ ਕਰੋ, ਛੇਤੀ ਕਰੋ ਕਰਮ ਜੀ, ਛੇਤੀ ਕਰੋ ਕਰਮ ਜੀ।
ਚਲ ਮਾੜਾ ਰਿਐਕਸ਼ਨ ਦੇ ਦੇ ਮਾੜਾ ਰਿਐਕਸ਼ਨ ਦੇ।
ਇਹ ਥੋੜੇ ਥੋੜੇ ਤਿੰਨ ਜੀ ਤਿੰਨ ਬਾਹਾਂ ਬਾਹਾਂ ਮੰਨਣੀ ਜੇ ਤੂੰ ਨਾਲੇ ਭੱਜ ਨਹੀਂ ਉੱਠ ਕੇ ਕਹਿਣਾ ਇਹ ਵੀ ਨਾਲੇ ਬੋਤਲ ਲੈਣ ਆਇਆ ਤਾ।
ਹਾਂ, ਜਿਹੜੀ ਬਚੀ ਉਹ ਤਾਂ ਦੇ ਦੇ ਭਾਈ। ਦੋ ਹਜ਼ਾਰ ਠੇਕਾ ਹੀ ਮਾਰ ਲਿਆ ਦੋ ਹਜ਼ਾਰ ਦਾ। ਹੁਣ ਤਾਂ ਠੇਕੇ ਹੀ ਮਾਰਦਾ ਬੰਦਾ ਬਾਈ, ਇਹ ਠੇਕੇਦਾਰ ਬਣ ਗਿਆ।
ਤੇਰੇ ਕਰਕੇ ਆ ਵੀ ਚੱਲ ਬਾਈ ਕਰਾਣਾ ਸਾਡਾ।
ਅੱਛਾ, ਮੇਰੇ ਕਰਕੇ ਆ, ਮੈਂ ਵੀ ਤੇਰੇ ਕਰਕੇ ਕਰ ਲਿਆ ਦੋ ਹਜ਼ਾਰ ਠੇਕਾ। ਗੋੜਾ ਗਾੜੀ ਕਿੱਧਰ ਆ ਰਹੀ ਹੈ ਜੀ? ਦੇਖ ਫਿਰ ਮਾੜਾ ਜਿਹਾ ਕਿਆ ਕਰੀਏ ਫਿਰ ਇਹਦਾ।
ਕਿਆ ਕਰ
ਚੈਨਲ ਪਹਿਲਾਂ ਲੈ ਲੈ ਕੇ ਦੇਣਾ ਪੈਣਾ ਉਹ ਹੈ, ਲਈਏ ਫਿਰ ਜਾ ਕੇ।
ਲਾਈਨ ਲੱਗਣੀ ਆ। ਹਾਂ, ਨਾ ਬਣਾਉਣੀ ਪੈਣੀ ਉਹ ਦੁਕਾਨ ਤੇ।
ਕੀ ਚੀਜ਼ ਉਹ ਚੈਨਲ ਜਾ
ਤੇ ਦਿਹਾੜੀ ਵਧੀ ਜਾਣੀ ਇੱਧਰ ਵੀ।
ਕਿਹੜੀ?
ਮੈਂ ਵੇਲਾ ਉਦੋਂ ਦਾ ਗਿਆ ਹੋਇਆ, ਮੈਂ ਲਾਈਨ ਬਣਵਾ ਲਓ ਆਪਣੀ।
ਚੱਲ ਚੱਲ ਚੱਲੀਏ,
ਕੋਈ ਗੱਲ ਨਹੀਂ, ਉਹਦਾ ਨਹੀਂ ਕੋਈ ਚੱਕਰ।
ਉਹਦਾ ਬਾਅਦ ਹੀ ਫਿੱਟ ਹੋ ਜੂ ਉਹਦਾ ਕੋਈ।
ਨਹੀਂ, ਬਾਅਦ ਚੋਂ ਨਹੀਂ ਆਉਣ ਦੇ।
ਆਪਣਾ ਪਾਈਪਾਂ ਦਾ ਵੀ ਰੌਲਾ ਪਾਉਂਗਾ ਮੈਂ, ਉਦੋਂ ਦਾ ਕਹੀ ਜਾਂ ਗਿਆ ਉਹਨੂੰ।
ਲਿਆ ਫਿਰ ਜਾ ਕੇ ਫਿਰ।
ਆਹ ਸਮਾਨ ਚਕਾ ਦੋ ਤੁਹਾਡੇ ਨਾਲ ਸਾਰਾ।
ਕਿਹੜਾ ਇਹ ਚੁਕਵਾ ਦਿੰਦਾ ਮੈਂ
ਨਹੀਂ, ਮਾੜਾ ਜਿਹਾ ਫਿੱਤਾ।
ਫਿਰ।
ਇੱਕ ਦਾ ਮੈਂ
ਆ ਆ ਚੱਕਣਾ ਸਾਰੇ ਆ।
ਹਾਂ, ਲਾਈਨ ਪਿੱਛੇ ਹੀ ਆਉਣੀ, ਗੇਟ ਇੱਧਰ ਨੂੰ ਖੁੱਲਣਾ।
ਅੱਛਾ, ਉਹ ਸਿਰੇ ਤਾਂ ਕਾਫੀ ਆ, ਆ ਵੀ ਚੱਕਣਾ ਫਿਰ ਤਾਂ ਪੱਥਰ ਆ ਵੀ ਚੱਕੂਗਾ
ਹਾਂ ਹਾਂ, ਪੱਥਰ ਵੀ ਚੱਕ ਹੋਣਾ।
ਯਾਰ। ਕੰਮ ਬਹੁਤ ਵਧਾ ਦੇਣਾ ਤਾਂ ਯਾਰ ਸਾਨੂੰ। ਜਾਂ ਤਾਂ ਟਾਇਰ ਭੰਨਤੀ ਯਾਰ,
ਨਹੀਂ ਬਾਈ, ਲਾਈਨ ਤਾਂ ਲੱਗਣੀ ਓ ਆ।
ਕਰਤਾ ਨੁਕਸਾਨ ਬਾਰਾਂ ਸੌ ਰੁਪਏ ਦਾ। ਬਾਰਾਂ ਸੌ ਦੀ ਹੋਈ ਤੇ।
ਲੈ ਵੀ ਦੋ ਸੌ ਨਿਬੜ ਗਿਆ ਕੰਮ।
ਉਹ ਮਹਿਕ ਕਿਆ ਚੀਜ਼ ਆ
ਇੱਧਰ ਨੂੰ ਗੇਟ ਕਿੰਨੇ ਦਾ ਰੱਖਣਾ ਛੋਟਾ?
ਨਾ? ਤੇਤੀ ਇੰਚ ਦਾ ਜਿਹੜਾ ਸਾਹਮਣੇ ਮੋਟਰਸਾਈਕਲ ਦਾ ਹੁਣ ਗੇਟ ਤੇਤੀ ਇੰਚ ਬਣਦਾ।
ਹਾਂ, ਉਹ ਵੀ ਤੇਰਾ ਉਹ ਕੱਢ ਕੇ ਮੜਾ ਜਿਹਾ ਆਹ ਲੀਵਰਾਂ ਦਾ।
ਤੇਤੀ ਇੰਚ ਕਿੰਨਾ ਹੋ ਗਿਆ?
ਆਹੋ, ਤੇਤੀ ਆ ਪੂਰਾ।
ਤਿੰਨ ਫੁੱਟ ਨਾ
ਨਾ ਤੇਤੀ ਆ, ਉਨੱਤੀ, ਦੋ ਫੁੱਟ ਨੌ ਇੰਚ ਹੋ ਗਿਆ।
ਆ ਤਿੰਨ ਫੁੱਟ ਹੋ ਗਿਆ, ਉਨੱਤੀ ਹੋ ਗਿਆ। ਇਹ ਤਿੰਨ ਕਿੱਥੇ ਹੋ ਜਾਂਦਾ?
ਤਿੰਨ ਆ ਹੋ ਗਿਆ।
ਤਿੰਨ ਸਾਢੇ ਤਿੰਨ ਕਰ ਲਓ ਫਿਰ ਹਨਾ।
ਸਾਢੇ ਤਿੰਨ ਕਰ ਲਾਉਣਾ
ਸਾਢੇ ਤਿੰਨ ਦਾ ਰੱਖਦੇ ਗੇਟ। ਕਹਿੰਦਾ ਕੰਮ ਨਹੀਂ ਹੈਗਾ, ਕੰਮ ਨਹੀਂ ਹੈਗਾ, ਕੰਮ ਨਹੀਂ ਹੈਗਾ, ਕੰਮ ਨਹੀਂ ਹੈਗਾ।
ਹੈ।
ਤੂੰ ਪੈਸੇ ਤੂੰ ਪੈਸੇ ਤੂੰ ਪੈਸੇ ਕਹਿੰਦਾ ਦਿੱਤੇ ਨਹੀਂ ਪੈਸੇ।
ਹਾਂ, ਵਿੱਚ ਨੂੰ ਛੁੱਟੀ ਕਰ ਹੈ।
ਪੈਸੇ ਤਾਂ ਦੇ ਦੇ
ਵਿੱਚ ਨੂੰ ਕੰਮ ਰੈਸਟ ਮਾਰਨੀ ਪੈਂਦੀ ਆ।
ਮੈਨੂੰ, ਕੈਸ਼ ਪੰਜਾਹ ਹਜ਼ਾਰ ਰੁਪਏ ਲਿਆ ਕੇ ਦੇ ਦੇ।
ਪੰਜਾਹ ਹਜ਼ਾਰ ਤਾਂ ਸਾਰੇ ਹੀ ਆ ਮੇਰੇ ਕੋਲ।
ਦੇ ਦੇ ਨਹੀਂ
ਹੈਂ? ਸਾਰਾ ਦੇ ਦੇ ਆਖੋ।
ਸਾਰੇ। ਦੇਖੀ ਪਿੱਛੇ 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 ਨਾ ਬੱਜੇ।
ਚਲੋ ਅੱਜ ਇੱਕ ਇੱਕ ਚੀਜ਼ ਤਾਂ ਚੰਗੀ ਹੈਗੀ ਆ ਕਿ ਮੌਸਮ ਠੀਕ ਹੈ, ਮੌਸਮ ਅੱਜ ਕੰਮ ਵਾਲਾ। ਤੇ ਹੁਣ ਮੈਂ ਥੋੜ੍ਹਾ ਜਿਹਾ ਕੰਮ ਕਰ ਲਵਾਂ, ਫਿਰ ਅੱਗੇ ਬਾਹਰ ਦੇਖਦੇ ਜਾ ਕੇ। ਮੈਂ ਕੈਮਰੇ 'ਚ ਦੇਖ ਰਿਹਾ, ਮਹਿਕ ਨੇ ਦਿਮਾਗ ਲਾਇਆ, ਉਹ ਖੂੰਜੇ 'ਤੇ ਨਾ ਟਾਈਲਾਂ ਚੱਕਣੀ ਇੱਥੇ ਤੇ ਆਹ ਇਹ ਉਹਦਾ ਸੇਧ ਲਾਉਣੀ ਫਿਰ ਇੱਥੇ ਨੂੰ। ਇਹ ਮੰਜੇ 'ਤੇ ਰੱਖਣ ਲੱਗ ਗਿਆ। ਮੈਂ ਇਹਨੂੰ ਦੂਰ ਰੱਖਦੀ, ਮੈਂ ਕੱਲੀ ਕੱਲੀ ਚੱਕਣ ਨਾਲ ਹੁਣ ਇਹਨੇ ਪਤਾ ਕਿਆ ਕਰਨਾ, ਜਦੋਂ ਮੈਂ ਸੋਚਦਾ ਵੀ ਮੰਜੇ 'ਤੇ ਸਾਰੀਆਂ ਟਾਈਲਾਂ ਰੱਖ ਲਈਆਂ, ਮੰਜੇ ਚੱਕ ਕੇ ਸਾਈਡ ਕਰ ਦੇਣਾ ਕਿਤੇ, ਇੱਧਰ ਰੱਖ ਦਊਗਾ। ਇਹ ਹੁੰਦਾ ਫਿਰ ਦਿਮਾਗ ਲਾਉਣੇ। ਉਹ ਮੰਜੇ 'ਤੇ ਰੱਖਣ ਲੱਗਾ ਟਾਈਲਾਂ। ਚੱਲ ਜਦ ਤੱਕ ਮੈਂ ਕੰਮ ਕਰ ਲਵਾਂ, ਕੱਲ੍ਹ ਦੀ ਵੀਡੀਓ ਐਡੀਟਿੰਗ ਕਰਾਂ, ਮੈਚ ਵਾਲੀ ਦਿਖਾਈਏ ਤੁਹਾਨੂੰ ਮੈਚ ਫਿਰ। ਲੈ ਵੀ ਦੋ ਕੁ ਦਿਨ ਤੱਕ ਨਾ ਫਿਰ ਐਨ ਗੱਡੀ ਆਪਣੀ ਅੰਦਰ ਆਉਂਦੀ ਹੋ ਜਾਣੀ। ਉਹ ਤੱਕ ਨੂੰ ਕਰਤਾ ਉੱਧਰ ਨੂੰ ਐਂ ਦੀ ਚਾਰੇ ਪਾਸੇ ਘੁਮਾ ਦੇਣਾ ਮੈਂ ਗੱਡੀ, ਫਿਰ ਉੱਥੇ ਵੜ ਕੇ ਸਿੱਧੀ ਅੰਦਰ। ਚੱਲ ਕੰਮ ਨਿਬੜਿਆ। ਆ ਵੀ ਇੱਕ ਅੱਜ ਲਾ ਦੇਣਾ ਤਾਂ ਜਾਏ ਨਹੀਂ ਇਹ ਨਾ ਆਹ ਆਇਆ ਅੱਜ। ਚੱਲ ਅੱਜ ਤਾਂ ਮੇਰਾ ਹੀ ਆ ਗਿਆ ਅੱਜ, ਇਹ ਕੰਮ ਖਿੱਚਣਗੇ ਅੱਜ। ਨਾ ਮੰਜਾ ਹੋਰ ਕੰਮ ਹੋਰ ਕੰਮ ਸਾਰਾ ਇਹਦੇ ਪਰ ਰੱਖਦੀ ਆ, ਹਿਲਟੀ ਵੀ ਇਹਦੇ ਪਰ ਰੱਖਤੀ। ਉਹ ਚੱਕ ਆਉਣੀ ਇੱਕ ਵਾਰ, ਚੱਕ ਕੇ ਇੱਧਰ ਕਰਨੀਆਂ ਪੈਣੀਆਂ। ਚੱਲ ਕਰਦੇ ਆ, ਚੱਕਦੇ ਆ। ਇਹ ਕਿੰਨਾ ਕੰਮ ਕਰਤਾ ਉਹਨਾਂ ਨੇ। ਮੈਂ ਵੀ ਹੋ ਗਿਆ ਤਿਆਰ, ਇਹ ਵੀ ਕੰਮ ਕਰੀਏ ਯਾਰ, ਘਰੇ ਬੈਠੇ ਤਾਂ ਕੰਮ ਹੋਣੇ ਨਹੀਂ ਹੈਗੇ। ਉਹ ਬਾਬਿਆ ਤੂੰ ਤਾਂ ਕੰਮ ਖਿੱਚਦਾ ਫਿਰ ਹੈ।
ਚਣਾ ਪੈਣਾ ਤਾ
ਹੂੰ
ਖੜੇ ਵੀ ਬਣਾਉਣੇ ਸਾਡੇ
ਕਿੱਥੋਂ
ਸਾਦਾ।
ਹੁਣ ਰੋਵਾਂ ਕਹਿੰਦਾ।
ਮੈਂ ਟਾਇਲ ਲਿਆਵਾਂ ਜਿਹੜੀ ਆ ਘਟਦੀ ਇੱਥੇ ਵਾਲੀ ਯਾਰ, ਆਹ ਆ ਜਿਹੜੀ ਆਹ ਇੱਥੇ ਵਾਲੀ ਟਾਇਲ ਲਿਆਵਾਂ। ਇਹ ਰਹਿੰਦਾ ਰਹਿੰਦਾ ਰਹੇ ਜਾਂਦਾ ਕੰਮ, ਇਹ ਲਿਆਈਏ ਜਾ ਕੇ।
ਨਹੀਂ ਨਹੀਂ ਨਹੀਂ, ਉਹ ਪਤਾ ਤੇਰਾ ਟੂਟੀਆਂ ਦਾ ਹੋ ਜਵੇ।
ਉਹ ਯਾਰ ਇਹਨੂੰ ਪਾਣੀ ਉੱਧਰ ਕਰੋ, ਪਾਣੀ ਲੈਟਰਿੰਗ 'ਚ ਪਾਈ ਜਾਂਦਾ ਮੈਂ ਹੈਗਾ, ਇਹਨੂੰ ਖੋਲ ਕੇ ਬੰਦ ਕਰੋ ਯਾਰ ਆਹ।
ਮੈਂ ਉਹ ਲੈਟਰੀਨ ਚ ਪਾ ਖੱਡਾ ਉਧਰ ਗੇਰਾ, ਸਾਰਾ ਪਾਣੀ ਆ ਜਾਣਾ, ਮੈਨੂੰ ਦੁਬਾਰਾ ਮਾਲ ਪਾਉਣਾ ਪੈ ਗਿਆ।
ਤੁਸੀਂ ਆਪ ਦੇਖੋ ਯਾਰ ਇਹ ਹੁਣ ਸਾਰੀ ਚੀਜ਼ਾਂ।
ਬਾਹਰ ਆਂਟੀ ਚਲਾ ਕੇ ਚਲੇ ਗਏ ਡਰਮ 'ਚ।
ਹਾਂ ਉਹ ਪੈਂਦਾ ਪਿਆ ਮਾੜੇ ਪਾਣੀ ਉਹਦੇ 'ਚ, ਮੈਂ
ਪੈਰ ਨੰਗੇ ਹੋ ਰੱਖ ਬਾਬੇ।
ਕੱਢ ਕੇ ਨਾ ਉਹ ਜਿਹਦੇ ਨਾਲੇ ਲਾ ਦੀ, ਇੱਧਰ ਪਾਣੀ ਨਾ ਆ ਜਾਵੇ ਇਹਦਾ। ਮੈਂ ਟੇਪੇ ਕਰਤੀ ਪੱਕੀ ਉਹ ਹੈ।
ਇਹੀ ਲੱਗਿਆ ਹੋਇਆ ਸਾਨੂੰ।
ਹੁਣ ਮੈਂ ਤਾਂ ਐਂ ਕਰਿਆ ਇਹ,
ਹੂੰ, ਸਵੇਰੇ ਉਹ ਪਾਣੀ ਚੱਕਰ।
ਜਾਂ ਇਹਨੂੰ ਉੱਚਾ ਕਰਦੇ ਪਾਈਪ ਨੂੰ, ਨਹੀਂ ਫਿਰ ਇੱਧਰ ਨਹੀਂ ਖੋਲਣੀ ਜੇ ਇਹ
ਪੈਰ ਬਾਹਰ ਕੱਢ ਦਿੰਦਾ।
ਸਿੱਧਾ ਜ਼ਿਆਦਾ ਘਰ ਯਾਰ, ਤਾਂ ਕਿੱਦਾਂ ਕਰਿਆ ਇਹ ਵਿੰਗਾ ਟੇਢਾ ਜਾ।
ਹੈ ਜੀ, ਏਦਾਂ ਨਹੀਂ ਹੈਗਾ ਤੇ ਫੱਟੀ ਵੱਜਣੀ ਆ ਇਹਦੇ ਫਿਰ।
ਅੱਛਾ ਵੱਜੂਗੀ ਫਿਰ ਠੀਕ ਹੈ।
ਨਰਮ ਬਹੁਤ ਆ ਮਾਲ।
ਤੇਰਾ ਉਹ ਗਿੰਦਰ ਨੂੰ ਕਰਾਂ ਫੋਨ, ਅੱਜ ਅੱਜ ਚਾਹੀਦਾ ਤੁਹਾਨੂੰ ਉਹ?
ਅੱਗੇ ਦੇ ਦੋ ਜੇ ਆ ਜੇ, ਜੇ ਆ ਜਾਵੇ ਸਭ ਤੋਂ ਵਧੀਆ।
ਅੱਛਾ ਚੱਲ ਮੈਂ ਜਾ ਗੱਡੀ 'ਚ ਕੱਢ ਲਿਆ ਜਾ ਕੇ ਯਾਰ, ਚੱਕ ਲਿਟ ਅਸੀਂ ਟਾਇਰ ਲਿਆਈਏ ਜਾ ਕੇ ਯਾਰ।
ਲਿਆਓ ਲਿਆਓ ਕੋ।
ਚੱਕੀ ਕੰਮ ਨਿਬੇੜੀ ਯਾਰ ਆ ਵੀ। ਅੱਜ ਤਾਂ ਥਾਂ ਥਾਂ ਤੇ ਛਬੀਲ ਲੱਗੀ ਹੋਈ ਹੈ। ਤੁਸੀਂ ਕਮੈਂਟਾਂ 'ਚ ਦੱਸਿਓ ਵੀ ਇਹ ਕਾਹਤੇ ਲੱਗੀ ਹੋਈ ਹੈ ਅੱਜ ਛਬੀਲ। ਦੇਖਦੇ ਜੇ ਕਿਸੇ ਨੂੰ ਪਤਾ ਹੋਇਆ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ ਵੀ ਕਾਹਤੇ ਅੱਜ ਥਾਂ ਥਾਂ ਲੋਕਾਂ ਨੇ, ਸੰਗਤਾਂ ਨੇ, ਲੋਕਾਂ ਨੂੰ ਕਹਿਣਾ ਵੀ ਜਿਹੜੇ ਸ਼ਰਧਾ ਵਾਲੇ ਬੰਦੇ ਆ। ਮੈਂ ਕਿੱਧਰ ਨੂੰ ਕੱਢ ਲਾ ਗੱਡੀ,
ਬਸ ਹੁਣ
ਲੁਧਿਆਣੇ ਚੱਲੀ ਬਸ। ਲਿਆ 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 ਪਾਣੀ ਪਿਲਾ, ਪਾਣੀ ਪਿਲਾ ਭਾਈ, ਪਾਣੀ ਪਿਲਾ। ਲਿਆ ਵੀ ਲਿਆ ਮੁੰਡਿਆ ਪਾਣੀ ਪਿਲਾ। ਆਹੀ ਪਿੰਡਾ ਬਾਲ ਸੰਡੇ ਦਾ ਹੀ ਹੈ,
ਆ ਲੋ ਚੱਕੋ ਜੀ।
ਵਲੌਗਰ ਹੈ।
ਉਹ ਜਾਨਾ ਹੋ ਜਾ, ਸਾਡੀ ਵੀਡੀਓ ਨਹੀਂ।
ਤੇਰੇ ਵੀ ਆ ਗਈ, ਆ ਗਈ, ਸਾਰਿਆਂ ਦੀ ਆ ਗਈ।
ਇਹ ਤੇ ਤੁਸੀਂ ਉਹ ਆਈ।
ਉਹੀ ਉਹੀ ਆ, ਉਹੀ ਹੈ।
ਹਾਂ, ਮੈਂ ਦੇਖੀ ਹੋਈ ਹੈ ਤੁਸੀਂ ਯੂਟਿਊਬਰ।
ਬਸ ਮੁਕੇ, ਬਸ ਮੁਕੇ, ਬਸ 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 ਬਸ। ਆ ਲਓ ਵੀ ਮੋਹਾਲੀ ਪੁੱਜ ਗਏ ਅਸੀਂ। ਕਰਦੇ ਕਰਾਉਂਦੇ ਗੱਡੀ ਬਹੁਤ ਅੱਗੇ ਤੇ ਮੋੜ ਕੇ ਲਿਆਉਣੀ ਪੈਂਦੀ ਜਾ ਕੇ। ਤੂੰ ਗੱਡੀ ਹੌਲੀ ਕਰੀ ਜਾਂਦਾ ਫਿਰ ਬੰਦ ਕਹਾਂ ਚੱਲ ਫਿਰ ਗਾਹਾਂ ਦੇ ਮੋੜ ਕੇ ਲਈ।
ਬੰਦ ਕਰਤੇ
ਪਹਿਲੇ ਇੱਥੇ ਨਾ ਵਿੱਚ ਨੂੰ ਡਰਾਈਵਰ ਜਿਹਾ ਬਣਾਇਆ ਹੋਇਆ ਤਾਂ ਡਰਾਈਵਰ ਜਿਹੜਾ ਗੱਡੀ ਪਰਲੇ ਪਾਸੇ ਲੈ ਜਾਂਦੇ ਤੇ ਹੁਣ ਉਹ ਉੱਥੇ ਮੁੜ ਫਿਰ ਗੱਡੀ ਪਿੱਛੇ ਲੈ ਕੇ ਆਉਣੀ ਪੈਣੀ ਹੈ। ਬਿਲਡਿੰਗਾਂ ਤੇ ਬਿਲਡਿੰਗਾਂ ਬਣੀ ਜਾਂਦੀਆਂ ਨੇ, ਦੁਨੀਆ ਇੱਥੇ ਰਹਿਣ ਵਾਸਤੇ ਆਈ ਜਾਂਦੀ ਆ। ਲੈ ਭਾਈ ਆ ਗਏ ਸਿਰਾ ਜੋਤ। ਇਹਨਾਂ ਨਾਲ ਜੁੜੇ ਹੋ ਭਾਈ, ਸਾਰੇ ਘਰ ਦੀ ਟਾਇਲ ਇੱਥੋਂ ਹੀ ਆਈ ਹੈ, ਇੱਥੋਂ ਹੀ ਲੈ ਕੇ ਗਏ ਸਾਰਾ ਕੁਝ। ਤੇ ਚੱਲਦੇ ਆ ਫੇਰ ਜਾ ਕੇ ਕਰਦੇ ਆ ਗੱਲਬਾਤ। ਜਿਹੜੀ ਟਾਇਲ ਘਟੀ ਭੇਜੋ ਹੁਣ ਹੋਰ। ਇਹ ਤਾਂ ਅਸੀਂ ਦੇਖ ਗਏ ਤੇ ਕਿਆ ਕਰੀਏ ਹੁਣ, ਹੋਰ ਦੇਖਦੇ ਆ।
ਹਾਂ।
ਚਲੋ।
ਇਹ ਪ੍ਰੋਪਰ ਮਾਰਬਲ ਲੁੱਕ ਚ ਆ ਜੂਗੀ।
ਹਾਂ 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 ਲੈ ਕੁੱਤਾ ਤੁਹਾਡਾ ਪਸੰਦ ਆ, ਮੈਂ ਚੱਕ ਲੈ ਜਾਣਾ ਇਹ ਬਾਰਾਂ ਹਜ਼ਾਰ ਅੱਠ ਸੌ ਦਾ। ਲੈ ਵੀ ਮਿੱਤਰਾ ਲਾਂਡਰਾਂ ਜਾਣਾ ਪੈਣਾ, ਲਾਂਡਰਾਂ ਤੇ ਮਿਲੂਗੀ। ਲਾਂਡਰਾਂ ਵੀ ਦੁਕਾਨ ਹੈਗੀ ਇਹਨਾਂ ਦੀ ਇੱਕ, ਤੇ ਲਾਂਡਰਾ ਚੌਂਕ ਤੋਂ ਯੂ ਟਰਨ ਮਾਰੇ ਫਿਰ ਪਿੱਛੇ ਤੋਂ ਉੱਥੇ ਪਏ ਆਪਣੇ ਅੱਠ ਡੱਬੇ। ਇੱਥੇ ਵੀ ਛਬੀਲ ਲੱਗੀ ਹੋਈ ਹੈ ਭਾਈ। ਅਸੀਂ ਤਿੰਨ ਛਬੀਲਾਂ ਪਰ ਪਾਣੀ ਪੀ ਲਿਆ। ਗੱਡੀ ਰੋਂਗ ਸਾਈਡ ਲੈ ਕੇ ਆ ਰਹੇ ਆ, ਅੱਗੇ ਲੰਘ ਗਏ ਅਸੀਂ। ਬਚ ਕੇ ਬਚ ਕੇ ਬਚ ਕੇ ਬਚ ਕੇ ਬਚ ਕੇ ਬਚ ਕੇ ਇੱਧਰ ਲਿਆ, ਇੱਧਰ ਲਿਆ। ਹਾਂ ਸ਼ੋਰੂਮ ਇੱਥੇ ਲਾਂਡਰਾਂ ਦੇ ਵਿੱਚ ਸਿਰਾ ਜੋਤ ਦਾ। ਇੱਥੇ ਆਈ ਵੀ ਸਾਡੀ ਟਾਇਲ। ਪਹਿਲਾਂ ਹੀ ਇੱਥੇ ਦੱਸਦਾ, ਪਹਿਲਾਂ ਹੀ ਇੱਥੇ ਆ ਜਾਣਾ ਤਾਂ ਅਸੀਂ। ਲੈ ਵੀ ਲੈ ਲਏ ਆਹ ਬਾਰਾਂ ਡੱਬੇ। ਯਾਰ ਇੱਕ ਤੇਰਾ ਇੱਕ ਮਿੰਟ ਖੜ ਜੀ ਯਾਰ, ਵਿੱਚ ਮੈਨੂੰ ਹੋਰ ਨਾ ਹੋਵੇ ਯਾਰ ਆਹ ਰੰਗ। ਆ ਇਹ ਡੱਬੇ ਨੰਬਰ ਹੋਰ ਲਿਖਿਆ ਹੋਇਆ, ਦੇਖੀ ਮਾੜਾ ਕੱਟ ਖੋਲ ਤੋੜ ਕੇ ਦੇਖੀ ਮਾੜਾ ਜਿਹਾ।
ਉੱਤੋਂ ਚਲਾ ਮਲਾਇਆ ਸਮਾਨ
ਇਹ ਹੋਰ ਆ ਗਿਆ ਇਹ। ਸਾਈਡ ਕਰ ਲਾ। ਮੈਂ ਦੇਖੀ ਡੱਬਿਆਂ ਬਾਕੀਆਂ ਦੇ ਪਤਾ, ਮੈਂ ਕੁਦਰਤੀ ਦੇਖ ਲਿਆ। ਹੈਂ, ਹੋਰ ਆ ਇਹ, ਰਹਿਣ ਦੇ। ਦੇਖ ਹੈਂ, ਨਹੀਂ ਬਾਰਾਂ ਬਹੱਤਰ ਆ ਵੀ। ਹਾਂ, ਬਾਰਾਂ ਬਹੱਤਰ ਠੀਕ ਹੈ। ਉਹ ਪਹਿਲਾਂ ਦੇਖਣਾ ਤਾਂ ਪਹਿਲਾਂ ਹੀ ਬਾਰਾਂ ਬਹੱਤਰ ਤਾਂ ਕੁਦਰਤੀ ਮੈਂ ਦੇਖ ਲਿਆ, ਰੱਖ ਦੇਣੇ ਤੇ ਪਿੱਛੇ ਵੀ ਔਖਾ ਹੋ ਜਾਣਾ ਤਾਂ ਘਰਾਂ ਜਾ ਕੇ। ਇਹ ਘਟ ਗਏ ਤੇ ਸਾਡੇ ਕੋਲ ਆ ਲੱਗਣ ਲੱਗਾ ਜਾਮ ਸਾਡੇ ਇੱਥੇ। ਕੱਲ੍ਹ ਵੀ ਅਸੀਂ ਜਦ ਮੈਚ ਟੂਰਨ ਮੈਚ ਦੇਖਣ ਗਏ ਅਸੀਂ, ਜਦ ਵੀ ਉਹ ਬਹੁਤ ਦੂਰ ਤੱਕ ਜਾਮ ਲੱਗਿਆ ਹੋਇਆ ਤਾਂ। ਹੁਣ ਹੁਣ ਵੀ ਅਸੀਂ ਜਦ ਗਏ ਆ ਤਾਂ ਇੱਧਰ ਪਿੰਡਾਂ 'ਚ ਨੂੰ ਘੁੰਮ ਕੇ ਗਏ ਆ, ਤਾਂ ਨੇੜੇ ਤੱਕੇ ਆ। ਦੇਖੀ ਮੈਂ ਕਿ ਪਿੱਛੇ ਐਂਬੂਲੈਂਸ ਸਾਰੀ ਆਪਣੀ ਆ ਰਹੀ ਹੈ। ਸਾਈਡ ਕਰ ਲੈ, ਸਾਈਡ ਦੇ ਦੇ। ਕੋਈ ਜੁਗਾੜ ਬਣਾਉਣਾ ਚਾਹੀਦਾ ਪਹਿਲਾਂ ਵੀ। ਬਾਕੀ ਸਮਾਨ ਕੱਲ੍ਹ ਨੂੰ ਲਾ ਲਾਂਗੇ। ਚੱਕਾਂ ਵੀ ਲੈਪਟਾਪ ਲੱਡਾ ਕਾਹਦੀ ਮਸ਼ੀਨਾਂ ਇਹ? ਉਹਦੀਆਂ ਵਾਲੀਆਂ ਬੋਟਿੰਗ ਵਾਲੀ ਮਸ਼ੀਨਾਂ, ਬੋਟਿੰਗ ਮਸ਼ੀਨਾਂ ਕੱਲ੍ਹ ਨੂੰ ਲਾਉਂਗੇ। ਕਿੰਨਾ ਮਾਲ ਲੱਦਿਆ, ਜਾਮ ਲਾਤਾ ਜਾਮ। ਹਾਂ ਵੀ ਕਲੂ ਲੈ ਬਈ, ਬਣਾ ਤਾ ਉਹਨਾਂ ਨੇ ਰੈਂਪ ਮੂਹਰੇ। ਥੋੜ੍ਹੀ ਜਿਹੀ ਗਲਤੀਆਂ ਕਰਕੇ ਇੱਕ ਉਹ ਸਾਈਡ ਤੇ ਮੈਂ ਐਂ ਕਹਿੰਦਾ ਵੀ ਲੰਬਾ ਜੀ ਪਾ ਦੇਣਾ ਤਾਂ ਉਹ ਫੱਟੀ ਲਾ ਦਿੱਤੀ ਇੱਧਰ ਸਾਈਡ ਪਰ ਉਹਨਾਂ ਨੇ। ਰੈਂਪ ਆਪਣਾ ਬਣ ਗਿਆ ਤੇ ਹੁਣ ਠੀਕ ਹੈ, ਇੰਨਾ ਉਹ ਵੀ ਨਹੀਂ ਹੈਗਾ। ਮੈਨੂੰ ਲੱਗਾ ਵੀ ਸਾਲਾ ਜ਼ਿਆਦਾ ਉੱਚਾ ਜਿਹਾ ਨਾ ਹੋਵੇ, ਠੀਕ ਹੈ ਰਿਹਾ। ਬਸ ਇਹਦੇ ਪਰ ਹੁਣ ਆਪਣੀ ਟਾਇਲ ਲੱਗ ਜੂ। ਚੱਲ ਬਣ ਗਈ ਗੱਲ, ਦੇਖ ਲਾਂਗੇ। ਮੈਂ ਤਾਂ ਬੰਦ ਕਰਨ ਨੂੰ ਕਿਰਾਏ ਦੇਣਾ, ਦੇਖਾਂਗੇ ਹੁਣ ਕੱਲ੍ਹ ਨੂੰ। ਚੱਲ ਬਈ, ਇਹ ਓਹੋ ਅੱਜ ਇਹ ਕੁੜੀ ਬਣ ਗਈ ਹੈਂ। ਕਦੇ ਮੁੰਡਾ ਬਣਦੀ ਐ, ਕਦੇ ਕੁੜੀ ਬਣਦੀ ਐ। ਇਹ ਤਾਂ ਰੰਗ ਬਦਲਦੀ ਐ ਭਾਈ, ਇਹ ਤਾਂ ਰੰਗ ਬਦਲਦੀ ਐ। ਇੱਧਰ ਮੇਰੇ ਵੱਲ ਦੇਖ, ਸਤਿ ਸ਼੍ਰੀ ਅਕਾਲ ਬੁਲਾ, ਸਤਿ ਸ੍ਰੀ ਅਕਾਲ ਕਰ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਕਰ ਸਾਰਿਆਂ ਨੂੰ।
ਚਾਚੀ ਦਾ
ਇੱਕ ਵਿੱਕੀ ਨੂੰ ਹਾਕ ਮਾਰ ਦੇ, ਮਾਰ ਦੇ ਜ਼ੋਰ ਕੇ ਹਾਕ ਮਾਰ ਦੇ। ਉਹ ਤੇ ਖੜਾ ਬਾਹਰ ਦੇਖਦਾ ਤੂੰ ਕਹ ਵਿੱਕੀ ਓ, ਮਾਰ ਦੇ ਹਾਕ ਇੱਕ, ਮਾਰ ਦੇ। ਚੱਲ ਨੇਤਰ ਨੂੰ ਮਾਰ ਦੇ ਇੱਕ ਹਾਕ, ਨੇਤਰ
ਨਿੱਤਲ
ਸੁੱਖੋ ਭੈਣ ਜੀ ਕਹੀਂ ਇੱਕ ਵਾਰੀ ਮੈਂ ਪੈਸੇ ਖੋਲਣੇ ਫਿਰ। ਚੱਲ ਕਹਿ ਫਿਰ, ਕਹਿ ਕਿ ਸੁੱਖੋ ਭੈਣ ਜੀ, ਸੁੱਖੋ ਭੈਣ ਜੀ, ਸੁੱਖੋ ਭੈਣ ਜੀ ਹਾਕ ਮਾਰ। ਨਹੀਂ, ਪਹਿਲਾਂ ਸੁੱਖੋ ਭੈਣ ਜੀ ਕਹੇਗਾ, ਸੁੱਖੋ ਭੈਣ ਜੀ ਕਹੇਗਾ ਹਾਕ ਮਾਰ, ਸੁੱਖੋ ਭੈਣ ਜੀ ਕਹੇਗਾ ਹਾਕ ਮਾਰ ਜ਼ੋਰ ਕਾ, ਸੁੱਖੋ ਭੈਣ ਜੀ।
ਕਹਿ ਰਹੇ ਵੀ ਚੱਲੀਏ, ਜੂਸ ਲੈਣ ਚੱਲੀਏ।
ਜੂੰਚੀ ਦੇ ਕੇ
ਕਹਿ ਦੇ ਇੱਕ ਵਾਰ।
ਸੰਦੀਪ ਕਹਦੇ ਇੱਕ ਵਾਰੀ ਚੱਲ ਲੈ ਫੜ ਕਹਿ ਕੁੰਡਾ ਖੋਲਦਾ। ਆ ਵੀ ਪਏ ਡੱਬੇ ਪਹਿਲੇ। ਕੁੰਡਾ ਖੋਲ ਦੋ ਦੋ ਦੋ, ਕੁੰਡਾ ਖੋਲ ਦੋ। ਛੱਲੀਆਂ ਖਾਂਦੀਆਂ ਜਾ ਰਹੀ ਨੇ, ਛੱਲੀਆਂ ਨਿੰਬੂ ਲਾ ਕਾ। ਮੈਨੂੰ ਦੇ ਦੋ ਦਾਣੇ ਲੈ ਲਵਾਂ ਮੈਂ? ਹੈਂ, ਦੋ ਦਾਣੇ ਲੈ ਲਵਾਂ? ਦੇ ਦੇ ਪੁੱਤ। ਉਹ ਵੀਰ ਜੀ ਭੁੰਨ ਦੋ ਉਧਰ। ਤੇ ਵੀਰ ਜੀ ਹੋਰ ਦੇ ਦੋ ਕੋ ਬਸ ਜਾਂ ਮੈਂ ਕਿਹਨੂੰ ਭੁੰਨ ਆ। ਢਿੱਡ ਦੁਖਣ ਲੱਗ ਜਾਣਾ, ਦੋ ਦੋ ਖਾਣ ਲੱਗੀ ਐ। ਕਿ ਟੇਸਟੀ ਆ? ਕਰੀ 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 ਹੱਥ ਉਦਾਂ ਹੀ। ਉਹ ਅੰਗੂਠਾ ਅੰਗੂਠਾ ਦੇਖੋ, ਟੇਸਟੀ ਆ? ਕਰੀ ਹੱਥ, ਕਰੀ ਕਰੀ। ਹਾਂ, ਓਕੇ। ਕੱਲ ਮੈਂ ਇੱਧਰ ਪਾਣੀ ਲਾਤਾ ਤਾ ਤੇ ਹੁਣ ਇੱਧਰ ਲਾ ਦੀ, ਇਹ ਵੀ ਸੁੱਕਦੇ ਆ ਭਾਈ। ਤੁਸੀਂ ਵੀ ਪਾਣੀ ਮੰਗਦੇ ਆ? ਅੱਛਾ ਜੀ, ਤੇ ਪਾਣੀ ਲਾ ਦਿਓ ਸਾਨੂੰ, ਲਾ ਦਿੰਦੇ ਜੀ। ਲੈ ਫਿਰ ਪਾਣੀ ਲਾ ਦਈਏ, ਇਹਦੀ ਗਡਾਈ ਗਡੂਈ ਕਰ ਦਿੱਤੀ ਤੇ ਪਾਈਪ ਆਪਣੇ ਪਾ ਤਾ। ਹੁਣ ਬਸ ਸਿਰਫ ਬਟਨ ਦੱਬਣਾ ਤੇ ਪਾਣੀ ਛਰਨ ਦੇ ਕੇ ਉੱਥੇ ਜਾਊਗਾ। ਪਹਿਲਾਂ ਉੱਧਰ ਜਾਊਗਾ, ਫਿਰ ਉੱਧਰ ਜਾਊਗਾ, ਫਿਰ ਉੱਧਰ ਆਊਗਾ। ਐਂ ਕਰ ਲੈਂਦੇ ਆ। ਕਿਤੇ ਰੱਬੇ ਅੱਜ ਸਵੇਰੇ ਮੌਸਮ ਬਹੁਤ ਸੋਹਣਾ ਹੋਇਆ ਤਾਂ ਪਾ ਦਿੰਦਾ ਥੋੜਾ ਜਿਹਾ। ਰੋਜ਼ ਮੌਸਮ ਖਰਾਬ ਹੁੰਦਾ, ਪੈਂਦਾ ਮੀਂਹ ਥੋੜਾ ਜਿਹਾ, ਪਰ ਪੰਤਾਲੇ ਮੀਂਹ ਨਹੀਂ ਪਿਆ ਹੈਗਾ। ਜਿੱਦਾਂ ਕਹਿੰਦੇ ਪੰਤਾਲੇ ਚੱਲ ਪਏ ਹੁਣ, ਪੰਤਾਲਾ ਮੀਂਹ ਨਹੀਂ ਪਿਆ ਹੈਗਾ। ਛਿੜਕਾ ਜਿਹਾ ਕਰਕੇ ਲੰਘ ਜਾਂਦਾ ਬਸ। ਇੰਨਾ ਤਾਂ ਪਹਿਲੀ ਧਰਤੀ ਇੰਨੀ ਕੁ ਭੁੱਖੀ ਕਿ ਪਾਣੀ ਤੁਰੇ ਨਹੀਂ ਸਕਦਾ ਕਿਧਰੇ ਨੂੰ। ਸਵਾਹ ਤਾਂ ਉੱਦਣ ਆਊ। ਚੱਲ ਬਈ, ਇਹ ਛਾਲਾਂ ਬਹੁਤ ਮਾਰਦਾ ਫਿਰ ਜਦ ਪਾਣੀ ਛੁੱਟਦਾ ਨਾ। ਆ ਜਾ ਆ ਜਾ, ਆਪੇ ਆਪੇ ਸੈੱਟ ਆ ਜਾ, ਆਪੇ ਸੈੱਟ ਆ ਜਾ। ਹਾਂ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਪਾਣੀ ਦਾ ਪ੍ਰੈਸ਼ਰ ਇੰਨਾ ਮਿੱਟੀ ਭਰ ਦਿੰਦਾ ਫਿਰ। ਅੱਜ ਦਿਖਾਉਣ ਲੱਗਿਆ ਆ ਜਿਹੜਾ ਬੂਟਾ ਨਾ, ਬਦਾਮਾਂ ਦਾ ਬੂਟਾ, ਆਹ ਬਦਾਮ, ਇੱਕ ਬਦਾਮ ਲੱਗਿਆ ਹੋਇਆ। ਇਹਦੇ ਬਾਅਦ ਹਲੇ ਪੱਕਣ ਦੇ ਨੂੰ ਦੇਖਦੇ ਆ, ਫਿਰ ਇਹ ਦਿਖਾਵਾਂਗੇ ਤੁਹਾਨੂੰ। ਇਹ ਵਧੇ ਫੁੱਲੇ ਥੋੜਾ ਜਿਹਾ। ਜਦੋਂ ਉਹਨੇ ਦਿੱਤਾ ਸੀ ਨਾ ਮੈਨੂੰ ਇਹ, ਮੈਨੂੰ ਲੱਗਿਆ ਸੀ ਕਿਤੇ ਪਾਸੇ ਨਾ ਮੂੰਹ ਸਰਜਾ ਹੈ ਉਹ ਨਹੀਂ ਇਹਦਾ। ਮੇਨ ਜਿਹਨੇ ਤਣਾ ਉੱਪਰ ਨੂੰ ਵਧਣਾ ਤਾਂ ਆਹ ਉੱਪਰਲਾ ਆਹ ਇਹ ਟੁੱਟਿਆ ਹੋਇਆ ਤਾਂ ਮੈਂ ਕਹਿਣ ਵੀ ਲੱਗਾ ਮੈਂ ਰਹਿਣ ਦੇ ਯਾਰ। ਇਹ ਚੀਜ਼ ਤਾਂ ਇਹ ਚੀਜ਼ ਨੇ ਗਰੋਥ ਕਰਨੀ ਵਿੱਚ ਵਾਲੇ ਨੇ, ਇਹਦੇ ਨਾਲ ਟਾਹਣੀ ਉੱਪਰ ਨੂੰ ਵਧਣੀ ਨਹੀਂ ਤੇ ਆਲੇ ਦੁਆਲੇ ਨੂੰ ਨਿਕਲਣੀ ਹੈ। ਇਹ ਤਾਂ ਉਹੀ ਚੀਜ਼ ਨਹੀਂ ਹੈਗੀ, ਇਹ ਵਿਚਾਰਾ ਇੱਥੇ ਜਿਹੇ ਘੁਲੀ ਜਾਂਦਾ।
ਲੈ ਪਾਣੀ ਚੱਲ ਰਿਹਾ ਆਪਣੇ ਜੋਰਾਂ ਠੋਰਾਂ ਨਾਲ, ਤੇ ਕੂੜਾ ਪਿਆ ਇਹ ਵੀ ਸਿੱਟਣਾ ਯਾਰ, ਕਿਆ ਕਰਾਂ ਯਾਰ, ਕਿੱਧਰ ਕਿੱਧਰ ਹੋਈ ਜਾਵਾਂ। ਪਿਛਲੇ ਦਸ ਦਿਨ ਤਾਂ ਇੱਦਾਂ ਨਿਕਲ ਗਏ, ਪਤਾ ਹੀ ਨਹੀਂ ਲੱਗਿਆ ਹੈਗਾ, ਵੀਡੀਓ ਵੀ ਨਹੀਂ ਪਾ ਹੋਈਆਂ ਹੈਗੀਆਂ। ਹੁਣ ਕੁਝ ਭਾਈ ਫੋਨ ਕਰਨ ਵਿੱਚ ਮੈਸੇਜ ਕਰਨਗੇ, ਦਸ ਦਿਨ ਸਾਨੂੰ ਪਤਾ ਕਿੱਥੇ ਤਾਂ ਕਿਆ ਤਾਂ। ਦੱਸ ਉਹਨਾਂ ਨੂੰ ਪ੍ਰਾਹੁਣਾ ਜਿਹੜੇ ਕਰਦੇ ਗੜ, ਉਹਨਾਂ ਨੂੰ ਪ੍ਰਾਹੁਣਾ ਤੁਹਾਡਾ ਫੇਰ ਆ ਗਿਆ, ਜਿਹੜੇ ਦਸ ਦਿਨਾਂ ਦੇ ਵਿੱਚ ਕਮੈਂਟ ਕਰਨ ਲੱਗ ਪਏ। ਘਾਹ ਕਿੱਡਾ ਕਿੱਡਾ ਹੋਇਆ ਹੋਇਆ ਯਾਰ, ਇਹਦੇ ਘਾਹ ਦਾ ਕਰੀਏ ਇਲਾਜ, ਇਹਨੂੰ ਪੱਟੀਏ ਕਿਸੇ ਦਿਨ ਫਿਰ। ਆਪਣੀ ਘਰ ਦੀ ਖੇਤੀ ਵਿੱਚੋਂ ਇੱਕ ਮਿਲ ਗਈ ਆਪਾਂ ਨੂੰ ਤਰ, ਸਾਡੇ ਕਿ ਨਹੀਂ ਕਿਆ ਕਹਿ ਦਿੰਦੇ ਇਹਨਾਂ ਨੂੰ, ਕੱਕੜੀਆਂ, ਕਈ ਲੋਕ ਇਹਨੂੰ ਤਰ ਕਹਿੰਦੇ ਆ। ਤੇ ਹੁਣ ਇਹਦਾ ਘੁੰਡ ਚਕਾਈ ਕਰਦੇ ਆ। ਲੈ ਵੀ ਘੁੰਡ ਚਕਾਈ ਕਰਿਆ ਤੇ ਇਹ ਗਿਆ ਪੱਕ। ਤੇ ਇਹ ਇੱਥੇ ਤਿੰਨ ਤੇ ਯਾਰ ਦੋ ਹੀ ਰਹਿ ਗਏ, ਤੇ ਬੰਦਾ ਤੋੜ ਲੈ ਗਿਆ ਬਾਈ ਕੋਈ ਬੰਦਾ। ਉਹ ਤੇਰੀ ਨਜ਼ਰ ਲੱਗ ਗਈ ਨਜ਼ਰ। ਇਹ ਹੁਣ ਘਰਾਂ ਜਾ ਕੇ ਖਾਵਾਂਗੇ, ਬਹੁਤ ਮਿਹਨਤ ਨਾਲ ਪਕਾਏ ਆ ਬਾਈ ਇਹ। ਠੀਕ ਹੈ ਜੀ, ਬਹੁਤ ਮਿਹਨਤ ਲੱਗੀ ਇਹਦੇ ਪਰ। ਘਰਾਂ ਜਾ ਕੇ ਉਹਨਾਂ ਫਰਿੱਜ ਵਿੱਚ ਲਾਵਾਂਗੇ, ਕੱਲ੍ਹ ਨੂੰ ਠੰਡਾ ਠੰਡਾ ਸਵੇਰੇ ਕੱਟ ਕੇ ਖਾਵਾਂਗੇ। ਪਾਣੀ ਕਿੱਥੇ ਤੱਕ ਆ ਗਿਆ ਆਪਣਾ? ਇਹ ਇੱਥੇ ਆ ਗਿਆ ਪਾਣੀ ਆਪਣਾ। ਹਾਂ ਤਾਂ ਇੱਥੇ ਨਿਕਲੂਗਾ ਹੁਣ ਗਲੀ 'ਚ ਨੂੰ। ਮੈਂ ਪਾਏ ਹੋਇਆ ਬੂਟ, ਐਂ ਨਾ ਕਰੋ ਯਾਰ, ਨਾ ਨਿਕਲੀ ਯਾਰ, ਮੈਨੂੰ ਫਿਰ ਕਹੀ ਲਿਆਉਣੀ ਪੈਣੀ ਤੇਰੇ ਵਾਸਤੇ। ਹੁਣ ਨੱਕਾ ਬਦਲਦੀ ਆਪਾਂ ਫਿਰ, ਬਹੁਤ ਇੱਥੇ ਤੱਕ ਮੋੜ ਤਾਂ ਨੱਕਾ ਇੱਧਰ ਨੂੰ, ਤੇ ਇੱਧਰ ਪਾਣੀ ਫਿਰ ਇੱਥੇ ਪਹਿਲਾਂ ਆ ਭਰੂਗਾ, ਫਿਰ ਉਹ ਉੱਥੇ ਤੇ ਇੱਧਰ ਨੂੰ ਆਊਗਾ, ਇੱਥੇ ਤੇ ਫਿਰ ਆਹ ਨੱਕਾ ਇੱਥੇ, ਇਹ ਇੱਥੇ ਤੇ ਫਿਰ ਇੱਥੇ ਜਾਊਗਾ, ਉਸ ਤੋਂ ਬਾਅਦ ਫਿਰ ਇਹਨਾਂ 'ਚ ਆਊਗਾ। ਬਹੁਤ ਲੰਬਾ ਪ੍ਰੋਸੈਸ ਆ, ਛੋਟੀ ਹੈ ਨਾ ਮੋਟਰ ਇਹ। ਜਿਹੜੀ ਵੱਡੀ ਮੋਟਰ ਉਹਦਾ ਜੁਗਾੜ ਬੜਾ ਸੋਹਣਾ ਫਿੱਟ ਕੀਤਾ ਹੋਇਆ ਮੈਂ, ਜੇ ਤੁਹਾਨੂੰ ਦਿਖਾਵਾਂ ਕਿ ਤੀਏ ਜਾਂ ਚੌਥੇ ਦਿਨ ਦਾ ਪਾਣੀ ਲੱਗਦਾ ਹੀ ਲੱਗਦਾ। ਬੜੀ ਮੋਟਰ ਦਾ ਮੈਂ ਪੈਪ ਹੀ ਪਾਤਾ ਵਾ, ਉਹ ਉੱਥੇ ਛੱਡਤਾ, ਮਿੰਟ ਦਸ ਲੱਗਦੇ ਆ, ਸਾਰਾ ਭਰ ਜਾਂਦਾ। ਕੱਲ੍ਹ ਲਾਇਆ ਤਾਂ ਹੁਣ ਐਨ ਵਿੱਚ ਮੈਂ ਤੁਰਦਾ ਹਾਂ, ਇੰਨਾ ਪਾਣੀ ਧਰਤੀ ਨੇ ਖਿੱਚਿਆ ਇੱਥੇ ਆਹ। ਕੱਲ੍ਹ ਨੂੰ ਫੇਰ ਛੱਡਦਾ ਪਾਣੀ ਦੁਬਾਰੇ। ਸਮੇਂ ਸਮੇਂ ਦੀ ਗੱਲ ਹੁੰਦੀ ਆ। ਕੱਲ੍ਹ ਅਸੀਂ ਇੱਥੇ ਮੈਚ ਦੇਖ ਰਹੇ ਤੇ ਤੇ ਅੱਜ ਅਸੀਂ ਟੀ ਵੀ 'ਚ ਦੇਖ ਰਹੇ ਹਾਂ। ਤੇ ਆਪਣੀ ਰੋਟੀ ਆ ਚੁੱਕੀ ਹੈ ਤੇ ਰੋਟੀ ਖਾਈਏ। ਆਹ ਮੁੱਲ ਦਾ ਅਚਾਰ ਆ, ਅਸੀਂ ਘਰ ਪਾਇਆ ਅਚਾਰ, ਤੇ ਨਾਲ ਪਿਆਜ਼ ਥੋੜ੍ਹੇ ਜਿਹੇ। ਤੇ ਸਬਜ਼ੀ ਦੱਸੋ ਕਿਹੜੀ ਹੈ, ਕਾਹਦੀ ਇਹ, ਕਮੈਂਟ ਕਰਕੇ ਦੱਸੋ ਕਾਹਦੀ ਸਬਜ਼ੀ ਹੈ। ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਦਾ ਮੈਂ, ਜੇ ਕਿਸੇ ਨੂੰ ਪਤਾ ਲੱਗੀ ਹੋਵੇ।
ਤੇ ਹੁਣ ਅਸੀਂ ਮੈਚ ਦੇਖ ਰਹੇ ਹਾਂ ਤੇ ਵੀਡੀਓ ਬੰਦ ਕਰਦੇ ਹਾਂ। ਬਾਅਦ ਘੱਟ ਕਰੀ ਮੈਂ ਮਾੜੀ ਜਿਹੀ ਕਰਤਾ, ਫੋਨ ਰੀਸੈਟ ਕਰਤਾ, ਸਾਰੇ ਆਈਡੀਆ ਉਡੀਓ ਉਡਾ ਦੇ ਵਿੱਚ। ਤੇ ਤੇ ਧੰਨਵਾਦ ਜੀ ਵੀਡੀਓ ਦੇਖਣ ਵਾਸਤੇ। ਅੱਜ ਪਤਾ ਹੀ ਲੱਗਾ ਕਿੱਦਾਂ ਦਾ ਵਲੌਗ ਜਿਹਾ ਬਣਿਆ, ਮੈਨੂੰ ਤਾਂ ਸਮਝ ਹੀ ਨਹੀਂ ਲੱਗੀ ਹੈਗੀ। ਅੱਜ ਇੱਕ ਦੋ ਟੈਨਸ਼ਨਾਂ ਜਿਹੇ ਵਿੱਚ ਹੈਗੀਆਂ ਸੀ, ਅੱਜ ਥੋੜ੍ਹੇ ਕਲੀਅਰ ਹੋਈਆਂ ਤੇ ਆਪਾਂ ਨੂੰ ਸਾਰਾ ਸਮਾਨ ਮਿਲ ਚੁੱਕਿਆ। ਆਹੀ ਲੈਂਦਾ ਆਪਣੇ ਐਮ ਆਰ ਕੇ ਦਾ ਸੀਮੈਂਟ, ਆਹ ਇਹੀ ਆਪਣੇ ਕੋਲ ਨਾ ਐਡ ਆ ਰਹੀ, ਜਿਹੜਾ ਸਾਡੇ ਨਾਲ ਟਾਈਲਾਂ 'ਚ ਸੀਮੈਂਟ ਲੱਗ ਰਿਹਾ ਉਹਦੀ ਐਡ ਆ ਰਹੀ ਸਾਹਮਣੇ, M Y K M Y K ਦਾ। ਧੰਨਵਾਦ ਜੀ। ਤੇ ਹੁਣ ਮੈਚ ਦੇਖਦੇ ਹਾਂ ਕਿਹੜਾ ਜਿੱਤਦਾ ਕਿਹੜਾ ਹਾਰਦਾ।